ਰਸਤੇ ਕਦੀ ਖਤਮ ਨਹੀਂ ਹੁੰਦੇ, ਬਸ ਤੁਰੀ ਜਾਓ, ਤੁਰੀ ਜਾਓ, ਤੁਰੀ ਜਾਓ। ਤੇ ਇਸ ਰਸਤੇ ਤੇ ਜ਼ਿੰਦਗੀ ਕਿਵੇਂ ਗੁਜ਼ਰਦੀ ਹੈ, ਕਿਸੇ ਦੀ ਚੰਗੀ, ਕਿਸੇ ਦੀ ਮਾੜੀ, ਕਿਸੇ ਦੀ ਦਰਮਿਆਨੀ ਜਿਹੀ। ਜੇ ਇੱਧਰ ਵੇਖੀਏ ਤੇ ਕਿੱਦਾਂ ਲਹਿ ਲਹਿਰਾਉਂਦੀਆਂ ਫਸਲਾਂ ਨੇ, ਤੇ ਜਿਨ੍ਹਾਂ ਦੇ ਨੁਕਸਾਨ ਹੋ ਗਏ, ਉਹਨਾਂ ਵਾਸਤੇ ਇੰਨੀਆਂ ਮੁਸੀਬਤਾਂ ਹੈ। ਧੰਨ ਜਿਗਰੇ ਨੇ ਉਹਨਾਂ ਦੇ, ਜਿਨ੍ਹਾਂ ਦੀ ਫਸਲਾਂ ਦੀ ਤਬਾਹੀ ਨਹੀਂ ਹੋਈ। ਕੁਝ ਥਾਵਾਂ ਤੇ ਜ਼ਮੀਨ ਵੀ ਤਬਾਹ ਹੋ ਗਈ ਹੈ, ਪੰਜ ਪੰਜ ਫੁੱਟ ਰੇਤਾ ਚੜ੍ਹ ਗਈ ਹੈ। ਕੀ ਕਰਨਗੇ? ਜਦੋਂ ਇਨਸਾਨ, ਜਦੋਂ ਜ਼ਿਮੀਂਦਾਰ, ਕਿਸਾਨ, ਕੋਈ ਵੀ ਕਾਰੋਬਾਰੀ ਵੀ ਹੋਵੇ, ਉਹ ਹਰ ਸਾਲ ਇਹੋ ਹੀ ਉਡੀਕਦਾ ਕਿ ਮੈਂ ਆਹ ਚੀਜ਼ ਲੈਣੀ ਆ, ਮੈਂ ਕਿਸੇ ਦਾ, ਜ਼ਰੂਰਤਾਂ ਇੰਨੀਆਂ ਵੱਧ ਜਾਂਦੀਆਂ, ਜਾਂ ਕਹਿ ਲਓ ਵੀ ਜ਼ਿੰਦਗੀ ਜ਼ਰੂਰਤਾਂ ਹੀ ਹੈ, ਤੇ ਉਹ ਕਹੇਗਾ ਮੈਂ ਆਹ ਕਰਾਂਗਾ, ਮੈਂ ਉਹ ਕਰਾਂਗਾ, ਮੈਂ ਕੋਈ ਆਪਣੇ ਕਾਰੋਬਾਰ ਜਾਂ ਆਪਣੀ ਫਸਲ ਤੋਂ ਮੈਂ ਵਿਆਹ ਕਰਾਂਗਾ ਕਿਸੇ ਧੀ ਪੁੱਤ ਦਾ, ਕਿਸੇ ਦਾ ਕਰਜ਼ਾ ਦੇਵਾਂਗਾ, ਮੋੜਾਂਗਾ ਵਾਪਸ। ਬਹੁਤ ਜ਼ਰੂਰਤਾਂ ਨੇ, ਜ਼ਰੂਰਤਾਂ ਦੀ ਲਿਸਟ ਬਣੀ ਹੁੰਦੀ ਹੈ, ਪਰ ਆਪਣੇ ਵੱਸ ਦਾ ਕੁਛ ਵੀ ਨਹੀਂ ਹੈਗਾ। ਇਹ ਇੱਥੇ ਜ਼ਿੰਦਗੀ ਦਾ ਭਰੋਸਾ ਨਹੀਂ, ਚੀਜ਼ਾਂ ਤੇ ਕਾਹਦੇ ਭਰੋਸੇ, ਮੌਸਮਾਂ ਤੇ ਕਾਹਦਾ ਭਰੋਸਾ, ਕੋਈ ਨਹੀਂ ਜਾਣਦਾ ਇਹ ਗੱਲ। ਵਾਹ, ਤੇਰੀ ਵੀ ਲੀਲਾ ਅਪਰੰਪਾਰ ਆ ਪ੍ਰਭੂ ਜੀ। ਜਿਨ੍ਹਾਂ ਦੀਆਂ ਫਸਲਾਂ ਗਵਾਚ ਗਈਆਂ, ਜਿਨ੍ਹਾਂ ਦਾ ਬਹੁਤ ਨੁਕਸਾਨ ਹੋਇਆ, ਕਈਆਂ ਦੇ ਘਰ ਦੇ ਜੀਅ ਵੀ ਇਸ ਹੜ੍ਹ ਨੇ, ਇਸ ਮੌਸਮ ਨੇ ਲੈ ਲਏ ਨੇ, ਕੁਝ ਜ਼ਖਮੀ ਨੇ। ਹੇ ਪਰਮਾਤਮਾ, ਉਹਨਾਂ ਦੀ ਅਰਦਾਸ ਪੂਰੀ ਕਰੀਂ, ਉਹਨਾਂ ਉੱਤੇ ਮਿਹਰ ਭਰਿਆ ਹੱਥ ਰੱਖੀਂ। ਤੇ ਜਿਨ੍ਹਾਂ ਨੇ ਉਹਨਾਂ ਦੀ ਮਦਦ ਕੀਤੀ ਹੈ ਜਾਂ ਅਜੇ ਵੀ ਕਰ ਰਹੇ ਆ, ਉਹਨਾਂ ਦਾ ਤਾਂ ਕੋਈ ਦੇਣ ਹੀ ਨਹੀਂ। ਮੋਢੇ ਨਾਲ ਮੋਢਾ ਜੋੜੀ ਖਲੋਤੇ ਨੇ ਸਾਰੇ। ਉਹ ਸਾਰੇ ਆਪਣੇ ਹੁੰਦੇ ਆ, ਜਿਹੜੇ ਸਾਡੀ ਜ਼ਿੰਦਗੀ ਨਾਲ ਕਿਤੇ ਨਾ ਕਿਤੇ ਮੁਸ਼ਕਲ ਨਾਲ, ਖੁਸ਼ੀ ਨਾਲ, ਜਾਂ ਵੈਸੇ ਹੀ ਜਿਨ੍ਹਾਂ ਨੂੰ ਆਪਾਂ ਜਾਣਦੇ ਵੀ ਨਹੀਂ, ਉਹਨਾਂ ਦੇ ਰਿਸ਼ਤੇ ਜੁੜੇ ਹੁੰਦੇ ਆ। ਹੇ ਪਰਮਾਤਮਾ, ਸਰਬੱਤ ਦਾ ਭਲਾ ਕਰੀਂ, ਸਦਾ ਖੁਸ਼ ਰੱਖੀਂ, ਕਿਸੇ ਤੇ ਕੋਈ ਮਾੜਾ ਦਿਨ, ਮਾੜਾ ਟਾਈਮ ਨਾ ਆਵੇ। ਸਤਿ ਸ੍ਰੀ ਅਕਾਲ।